ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਫਕੀਰਾਂ ਫਰਮਾਇਆ, ਕਹਿੰਦੇ ਰੱਬ ਬੰਦੇ ਦੀ ਜ਼ਾਤ ਇੱਕੋ ਜਿਵੇਂ ਕੱਪੜੇ ਦੀ ਜ਼ਾਤ ਹੈ ਰੂੰ, ਜਿਵੇਂ ਕੱਪੜੇ ਦੇ ਵਿੱਚ ਰੂੰ ਲੁਕਿਆ ਹੋਵੇ, ਵਿੱਚ ਬੰਦੇ ਦੇ ਤੂੰ ਆਪੇ ਬੋਲੇ, ਆਪ ਬੁਲਾਵੇਂ ਤੇ ਆਪ ਕਰੇ ਹੂੰ, ਕਿ ਉਹ ਸੋਹਣਾ ਅੰਦਰ ਵਸਦਾ ਹੈ। ਔਰ ਜਿਨ੍ਹਾਂ ਨੇ ਉਸ ਦੀ ਤਲਾਸ਼ ਅਸਲੀਅਤ ਦੇ ਵਿੱਚ ਕੀਤੀ, ਉਹਨਾਂ ਨੂੰ ਅੰਦਰੋਂ ਮਿਲਿਆ। ਜ਼ਰਾ ਗੌਰ ਕਰਨਾ ਕਿ ਉਹ ਈਸ਼ਵਰ ਉਹ ਕਿਤੇ ਬਾਹਰ ਨਹੀਂ, ਅੰਦਰ ਹੈ। ਆਦਿ ਗੁਰੂ ਸ਼ੰਕਰਾਚਾਰਿਆ ਹੋਏ ਨੇ, ਆਦੀ ਸ਼ੰਕਰਾਚਾਰਿਆ, ਉਹਨਾਂ ਨੇ ਪੁੱਛਿਆ ਸੀ ਕਿ ਜਿਸ ਸੱਚ ਦੀ ਭਾਲ ਤੂੰ ਬਾਹਰ ਕਰ ਰਿਹਾ ਹੈ, ਕੀ ਉਹ ਕਿਤੇ ਬਾਹਰ ਹੈ ਵੀ? ਜ਼ਰਾ ਗੌਰ ਕਰਨਾ, ਜ਼ਰਾ ਗੌਰ ਕਰਨਾ। ਸਤਿਗੁਰੂ ਕਬੀਰ ਜੀ ਮਹਾਰਾਜ ਨੇ ਕਿਹਾ, ਮੋਕੋ ਕਹਾਂ ਢੂੰਡੇ ਰੇ ਬੰਦੇ, ਮੈਂ ਤੋ ਤੇਰੇ ਪਾਸ ਮੇਂ। ਤੇ ਫਿਰ ਵੀ ਸਦੀਆਂ ਤੋਂ ਇਨਸਾਨ ਜਿਹੜਾ ਹੈ ਉਹ ਅਸਮਾਨ ਵੱਲ ਵੇਖਦਾ ਹੈ, ਮੰਦਰਾਂ ਮਸਜਿਦਾਂ ਵਿੱਚ ਜਾਂਦਾ ਹੈ, ਅਰਦਾਸਾਂ ਕਰਦਾ ਹੈ ਕਿ ਐ ਭਗਵਾਨ ਮੇਰੀ ਮਦਦ ਕਰ। ਜ਼ਰਾ ਗੌਰ ਕਰਨਾ, ਇੱਥੇ ਇੱਕ ਯਕੀਨ ਦੀ ਗੱਲ ਹੋ ਜਾਂਦੀ, ਪਰ ਸੋਚਣ ਵਾਲੀ ਗੱਲ ਹੈ ਕਿ ਜੇਕਰ ਉਹ ਸ਼ਕਤੀ ਜਿਸ ਨੂੰ ਅਸੀਂ ਉੱਪਰ ਲੱਭਦੇ ਹਾਂ, ਉਹ ਪਹਿਲਾਂ ਹੀ ਤੁਹਾਡੇ ਅੰਦਰ ਮੌਜੂਦ ਹੋਵੇ ਤਾਂ ਜਿਸ ਨੂੰ ਅਸੀਂ ਲੱਭ ਰਹੇ ਹਾਂ ਉਹ ਅੰਦਰ ਹੀ ਮੌਜੂਦ ਹੈ। ਇਹਨਾਂ ਸੰਤ ਲੋਕਾਂ, ਫਕੀਰ ਲੋਕਾਂ ਤੇ ਇਹੀ ਕਿਹਾ ਬਾਬਾ ਜੀ, ਜ਼ਰਾ ਗੌਰ ਕਰਨਾ, ਅਸਲੀਅਤ ਇਹੀ ਹੈ ਕਿ ਤੁਹਾਡੇ ਅੰਦਰ ਹੀ ਮੌਜੂਦ ਹੈ, ਸਾਰਿਆਂ ਦੇ ਅੰਦਰ ਮੌਜੂਦ ਹੈ ਉਹ। ਉਸ ਨੂੰ ਅੰਦਰ ਜਿਹੜਾ ਬੰਦਾ ਉਸ ਨੂੰ ਉਹ, ਉਹ ਮੁਰਸ਼ਦ ਦੀ ਨਜ਼ਰ ਇਹੀ ਕੰਮ ਤਾਂ ਕਰਦੀ ਹੈ ਨਾ, ਬਾਹਰੋਂ ਮੋੜ ਕੇ ਅੰਦਰ ਨੂੰ ਮੋੜ ਦਿੰਦੀ ਹੈ ਵੀ ਆਹ ਅੰਦਰ ਤੇਰੇ ਕੋਲ। ਤੇ ਹੁਣ ਇੱਥੇ ਗੱਲ ਚੱਲਦੀ ਹੈ ਵੀ ਜਿਹੜੇ ਇਹਨਾਂ ਸੰਤ ਲੋਕਾਂ ਫਰਮਾਇਆ, ਕਹਿੰਦੇ ਰੱਬ ਅਸਮਾਨ ਵਿੱਚ ਕਿਤੇ ਨਹੀਂ ਬੈਠਾ, ਕਿਤੇ ਅਸਮਾਨ ਵਿੱਚ ਬੈਠਾ ਰਾਜ ਨਹੀਂ ਕਰ ਰਿਹਾ, ਉਹ ਕੋਈ ਦੂਰੋਂ ਸਭ ਵੇਖਣ ਵਾਲਾ ਨਹੀਂ ਹੈ। ਰੱਬ ਕੋਈ ਵੱਖਰੀ ਹੋਂਦ, ਕੋਈ ਵੱਖਰੀ ਸੱਤਾ ਨਹੀਂ ਹੈ, ਉਹ ਇੱਕ ਅਨੰਤ ਹਾਜ਼ਰੀ ਹੈ ਜਿਹਨੂੰ ਇਟਰਨਲ ਪ੍ਰੈਜ਼ੈਂਸ ਹੈ, ਉਹ ਸਾਡੇ ਵਿੱਚ ਹੀ ਹੈ ਤੇ ਅਸੀਂ ਉਸ ਵਿੱਚ ਹਾਂ। ਜ਼ਰਾ ਗੌਰ ਕਰਨਾ। ਉਹ ਕਹਿੰਦੇ ਤੂੰ ਆ ਸਾਡਾ ਬਣ ਜਾ ਤੂੰ ਤੇ ਆਪਣਾ ਬਣਾ ਲਾ ਸਾਨੂੰ, ਅਸੀਂ ਉਹਦੇ ਵਿੱਚ ਆ, ਉਹ ਸਾਡੇ ਵਿੱਚ ਹੈ। ਤਾਂ ਫਿਰ ਸਵਾਲ ਉੱਠਦਾ ਹੈ ਕਿ ਜੇਕਰ ਉਹ ਸਾਡੇ ਅੰਦਰ ਹੈ ਤਾਂ ਸਾਨੂੰ ਉਸ ਦਾ ਅਹਿਸਾਸ ਕਿਉਂ ਨਹੀਂ ਹੁੰਦਾ? ਕਿਉਂ ਅਸੀਂ ਖੁਦ ਨੂੰ ਇੰਨਾ ਸੀਮਤ ਕਰ ਲਿਆ ਹੈ, ਲਿਮਿਟ, ਆਪਣੀ ਲਿਮਿਟ ਬਣਾ ਲਈ ਹੈ ਆਪਾਂ, ਤੇ ਉਹ ਲਿਮਿਟਲੈਸ ਹੈ ਬਾਬਾ ਜੀ। ਕਿਉਂ ਇੰਨਾ ਅਸੀਂ ਇਕੱਲੇ ਮਹਿਸੂਸ ਕਰਦੇ ਹਾਂ? ਕਿਉਂਕਿ ਇਹ ਹਾਜ਼ਰੀ ਸੋਚਣ ਨਾਲ ਨਹੀਂ ਮਿਲਦੀ ਬਾਬਾ ਜੀ, ਇਹ ਉਦੋਂ ਦਿਖਾਈ ਦਿੰਦੀ ਹੈ ਜਦੋਂ ਅਹੰਕਾਰ, ਉਹ ਆਵਾਜ਼ ਜੋ ਕਹਿੰਦੀ ਹੈ ਕਿ ਮੈਂ ਇਹ ਹਾਂ, ਮੈਂ ਉਹ ਹਾਂ, ਕੁਛ ਪਲਾਂ ਲਈ ਰੁਕ ਜਾਂਦੀ ਹੈ। ਫਿਰ ਜਦੋਂ ਇਨਸਾਨ ਦਾ ਅਹੰਕਾਰ ਹੈ, ਕਹਿੰਦਾ ਮੈਂ ਇਹ ਹਾਂ, ਮੈਂ ਉਹ ਹਾਂ, ਈਗੋ ਜਿਹੜੀ ਹੈ, ਉਹ ਫਿਰ ਕੁਛ ਪਲਾਂ ਹੀ ਰੁਕ ਜਾਂਦੀ। ਤੇ ਇਹੋ ਜਿਹਾ ਕਦੋਂ ਹੁੰਦਾ ਹੈ? ਜਦੋਂ ਪਛਾਣੇ ਹੋਏ ਵਿਚਾਰ, ਭਾਵਨਾਵਾਂ ਢਿੱਲੀਆਂ ਪੈ ਜਾਂਦੀਆਂ ਨੇ ਬਾਬਾ ਜੀ, ਜਦੋਂ ਅੰਦਰ ਦਾ ਸ਼ੋਰ ਪੂਰੀ ਤਰ੍ਹਾਂ ਸ਼ਾਂਤ ਹੋ ਜਾਂਦਾ ਹੈ। ਇਹੀ ਵਜ੍ਹਾ ਹੈ ਕਿ ਟਰਾਂਸ, ਉਹ ਅਵਸਥਾ ਜਿੱਥੇ ਮਨ ਦੀ ਜਿਹੜੀ ਹੈ ਬਕ-ਬਕ ਰੁਕ ਜਾਂਦੀ ਹੈ, ਉਹ ਇੰਨੀ ਜ਼ਰੂਰੀ ਹੈ। ਉਹਨੂੰ ਟਰਾਂਸ ਕਹਿੰਦੇ ਬਾਬਾ, ਜਿੱਥੇ ਮਨ ਦੀ ਬਕ-ਬਕ ਰੁਕ ਜਾਂਦੀ, ਮਨ ਚੁੱਪ ਕਰ ਜਾਂਦਾ ਹੈ। ਕਿਉਂਕਿ ਜਦੋਂ ਅੰਦਰ ਦਾ ਸ਼ੋਰ ਥੰਮਦਾ ਹੈ, ਉਦੋਂ ਬਚਦਾ ਹੈ ਮੌਨ। ਮੌਨ ਵਿੱਚ ਛੁਪਿਆ ਹੋਇਆ ਰੱਬ, ਕਿਉਂਕਿ ਮੌਨ ਹੈ ਨਾ, ਉਹ ਕਹਿੰਦੇ ਆਵਾਜ਼ਾਂ ਆਉਂਦੀਆਂ, ਸੁਣਦਾ ਕੋਈ ਕੋਈ ਹੈ, ਕਿਉਂਕਿ ਆਪ ਚੁੱਪ ਰਿਹਾ ਨਹੀਂ ਜਾਂਦਾ ਤੇ ਸੁਣੇ ਕਿੱਥੋਂ। ਪਰ ਸਵਾਲ ਇਹ ਹੈ ਕਿ ਇਹ ਹਰ ਇਨਸਾਨ ਇਹਨੂੰ ਅਨੁਭਵ ਕਰ ਸਕਦਾ ਹੈ? ਤੇ ਪ੍ਰਾਚੀਨ ਪੁਰਾਣੀਆਂ ਸਭਿਅਤਾਵਾਂ ਇਸ ਨੂੰ ਕਿਵੇਂ ਹਾਸਲ ਕਰਦੀਆਂ ਸਨ, ਜਾਂ ਇਹ ਸੰਤ ਮਹਾਤਮਾ ਜਿਹੜੇ ਫ਼ਕੀਰ ਇਹਨੂੰ ਕਿੱਦਾਂ ਹਾਸਲ ਕਰਦੇ ਨੇ, ਜਦੋਂ ਉਹਨਾਂ ਕੋਲ ਨਾ ਕਿਤਾਬਾਂ ਸਨ ਕੋਈ, ਨਾ ਵਿਗਿਆਨ ਦੀਆਂ ਮਸ਼ੀਨਾਂ? ਜ਼ਰਾ ਗੌਰ ਕਰਨਾ। ਤੇ ਅੱਜ ਇਸ ਵੀਡੀਓ ਵਿੱਚ ਅੱਗੇ ਅਸੀਂ ਉਸੇ ਰਹੱਸ ਵਿੱਚ ਉਤਰਾਂਗੇ ਬਾਬਾ ਜੀ। ਆਓ, ਇਹਦੇ ਵਿੱਚ ਦੂਜਾ ਜਿਹੜਾ ਭਾਗ ਦੂਸਰੇ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ, ਟਰਾਂਸ ਚੇਤਨਾ ਦੀ ਅਸਲੀ ਕੁੰਜੀ ਹੈ। ਟਰਾਂਸ ਕਹਿੰਦੇ ਚੁੱਪ, ਜਾਗਰੂਕਤਾ। ਕਲਪਨਾ ਕਰੋ ਜ਼ਰਾ, ਮੰਨ ਲਓ ਕਿ ਤੁਹਾਡੇ ਅੰਦਰ ਹਮੇਸ਼ਾ ਇੱਕ ਸ਼ੋਰ ਚੱਲਦਾ ਰਹਿੰਦਾ ਹੈ, ਔਰ ਚੱਲਦਾ ਵੀ ਰਹਿੰਦਾ, ਇਹਨੂੰ ਮੰਨਣ ਦੀ ਕੀ ਲੋੜ ਹੈ? ਬੰਦੇ ਦੇ ਅੰਦਰ ਕੁਛ ਨਾ ਕੁਛ ਚੱਲਦਾ ਰਹਿੰਦਾ ਹੈ, ਵਿਚਾਰਾਂ ਦਾ ਸ਼ੋਰ, ਮੈਂ ਇਹ ਕਰਨਾ ਹੈ ਯਾਰ, ਉਹ ਗਲਤ ਹੋ ਗਿਆ, ਕੱਲ੍ਹ ਕੀ ਹੋਵੇਗਾ, ਪਰਸੋਂ ਕੀ ਹੋਵੇਗਾ। ਇਹ ਸ਼ੋਰ ਕਦੇ ਥੰਮਦਾ ਨਹੀਂ ਬਾਬਾ ਜੀ। ਅਸੀਂ ਸੌਂਦੇ ਵੀ ਹਾਂ ਤਾਂ ਸੁਪਨਿਆਂ ਵਿੱਚ ਇਹ ਜਾਰੀ ਰਹਿੰਦਾ ਹੈ। ਇਹੀ ਸ਼ੋਰ ਸਾਨੂੰ ਉਸ ਹਾਜ਼ਰੀ ਤੋਂ ਕੱਟ ਦਿੰਦਾ ਹੈ ਜੋ ਹਮੇਸ਼ਾ ਸਾਡੇ ਅੰਦਰ ਹੈ, ਸਾਨੂੰ ਉਸ ਮਾਲਕ ਤੋਂ ਦੂਰ ਕਰ ਦਿੰਦਾ ਹੈ ਜੋ ਹਮੇਸ਼ਾ ਸਾਡੇ ਅੰਦਰ ਹੈ। ਹੁਣ ਟਰਾਂਸ ਯਾਨੀ ਕਿ ਉਹ ਅਵਸਥਾ ਜਿੱਥੇ ਇਹ ਸ਼ੋਰ ਗਾਇਬ ਹੋ ਜਾਂਦਾ ਹੈ, ਜਿੱਥੇ ਵਿਚਾਰ, ਪਛਾਣ, ਭਾਵਨਾਵਾਂ ਸਭ ਪਿਘਲਣ ਲੱਗ ਜਾਂਦੀਆਂ ਨੇ, ਤੇ ਉਦੋਂ ਹੀ ਤੁਹਾਡਾ ਸਾਹਮਣਾ ਹੁੰਦਾ ਉਸ ਮੌਨ ਦੇ ਨਾਲ, ਉਸ ਸ਼ਕਤੀ ਨਾਲ ਜੋ ਹਮੇਸ਼ਾ ਸੀ, ਪਰ ਅਸੀਂ ਉਸ ਨੂੰ ਸੁਣ ਨਹੀਂ ਪਾ ਰਹੇ ਸੀ ਬਾਬਾ ਜੀ। ਉਹਦੀਆਂ ਆਵਾਜ਼ਾਂ ਸਾਈਂ ਦੀਆਂ ਆਉਂਦੀਆਂ ਸੀ, ਸੁਣ ਨਹੀਂ ਪਾ ਰਹੇ। ਪੁਰਾਣੀਆਂ ਸਭਿਅਤਾਵਾਂ, ਪ੍ਰਾਚੀਨ ਸਭਿਅਤਾਵਾਂ ਇਸ ਨੂੰ ਭਲੀ ਭਾਂਤੀ ਜਾਣਦੀਆਂ ਸਨ। ਉਹਨਾਂ ਕੋਲ ਦੇਖੋ, ਉਹਨਾਂ ਕੋਲ ਉਸ ਵੇਲੇ ਕੋਈ ਵਿਗਿਆਨ ਦੀਆਂ ਮਸ਼ੀਨਾਂ ਨਹੀਂ ਸਨ, ਪਰ ਉਹਨਾਂ ਕੋਲ ਅਨੁਭਵ ਦਾ ਵਿਗਿਆਨ ਸੀ, ਫੀਲ ਦਾ ਇੱਕ ਵਿਗਿਆਨ ਸੀ, ਜਿਹੜਾ ਇਹਨਾਂ ਸੰਤਾਂ ਮਹਾਂਪੁਰਸ਼ਾਂ ਕੋਲ ਹੁੰਦਾ। ਕਹਿੰਦੇ ਨਾ, ਸਾਡੀ ਅੱਖ ਉਹ ਕੈਮਰਾ ਹੈ ਜਿਹੜੀ ਕਿ ਪਹਿਲਾਂ ਤੇਰੇ ਤੇ ਫਿਕਸ ਹੁੰਦੀ ਹੈ, ਫਿਰ ਦੂਜੇ ਤੇ ਪੁੱਛ ਕੇ ਹਾਲ ਉਹ ਦੂਜੇ ਪਾਸੇ ਚੱਲ, ਦੂਜੇ ਤੋਂ ਦੂਜੇ ਪਾਸੇ। ਉਹਨਾਂ ਨੇ ਕੋਈ ਵਿਗਿਆਨਿਕ ਜਿਹੜੀਆਂ ਮਸ਼ੀਨਾਂ ਨਹੀਂ ਰੱਖੀਆਂ। ਸੂਫੀ ਫ਼ਕੀਰ ਜਿਹੜੇ ਸਨ, ਉਹ ਕਈ ਵਾਰ ਜਿਹੜੇ ਸੂਫੀ ਲੋਕ ਨਾ ਗੋਲ ਗੋਲ ਘੁੰਮਦੇ ਨੇ ਬਾਬਾ ਜੀ, ਗੋਲ ਗੋਲ, ਜਦੋਂ ਤੱਕ ਸਰੀਰ ਭੁੱਲ ਨਹੀਂ ਜਾਂਦਾ ਕਿ ਉਹ ਸਰੀਰ ਹੈ ਤੇ ਕੇਵਲ ਚੇਤਨਾ ਬਚਦੀ ਹੈ। ਜਿਹੜੇ ਸੂਫੀ ਤੁਸੀਂ ਦੇਖੇ ਹੋਣੇ ਨਾ, ਜਿਹੜੇ ਉਹ ਰੂਮੀ ਦੇ ਜਿਹੜੇ ਫੋਲੋਵਰ ਸਨ, ਉਹਨਾਂ ਨੂੰ ਉਹ ਘੁਮਾਉਂਦੇ ਸੀ, ਤੇਜ਼ ਤੇਜ਼ ਘੁੰਮੋ, ਜਾਂ ਕੋਈ ਵੀ ਕਰਮ ਤੇਜ਼ ਤੇਜ਼ ਘੁੰਮੋ, ਜਿੱਦਾਂ ਕਹਿੰਦੇ ਚੱਲ ਸੋ ਚੱਲ, ਚੱਲ ਸੋ ਚੱਲ, ਚੱਲ ਸੋ ਚੱਲ, ਉਦੋਂ ਤੱਕ ਘੁੰਮੋ ਜਦ ਤੱਕ ਤੁਸੀਂ ਇਹ ਨਾ ਭੁੱਲ ਜਾਓ ਕਿ ਤੁਸੀਂ ਸਰੀਰ ਹੋ।
ਸਰੀਰ ਉਦੋਂ ਮਿਟ ਜਾਂਦਾ ਉਦੋਂ ਚੇਤਨਾ ਬਚਦੀ ਹੈ। ਜ਼ਰਾ ਗੌਰ ਕਰਨਾ, ਇਹ ਸੂਫੀ ਫਕੀਰਾਂ ਦਾ ਰਾਜ਼। ਦੂਸਰਾ, ਗ੍ਰੀਕ ਦਰਸ਼ਨਿਕ ਜਿਹੜੇ ਹੋਏ ਨੇ ਉਹ ਗੁਫਾਵਾਂ ਵਿੱਚ, ਮੰਦਰਾਂ ਵਿੱਚ ਇਹੋ ਜਿਹੀਆਂ ਰਸਮਾਂ ਕਰਦੇ ਸਨ ਜਿੱਥੇ ਤਾਲ, ਜਿੱਦਾਂ ਰਿਦਮ ਜਿਹੜੀ ਹੈ, ਧੂਣੀ ਜਿਹੜੀ ਹੈ ਤੇ ਹਨੇਰਾ ਉਹਨਾਂ ਨੂੰ ਅੰਦਰ ਦੀ ਗਹਿਰਾਈ ਤੱਕ ਲੈ ਜਾਂਦਾ ਸੀ ਬਾਬਾ ਜੀ। ਫਿਰ ਉਸ ਤੋਂ ਬਾਅਦ ਆਉਂਦਾ ਮੈਸੋ ਅਮਰੀਕੀ ਨਵਾਲ ਕਬੀਲੇ ਦੇ ਜਿਹੜੇ ਲੋਕ ਨੇ ਉਹ ਢੋਲ ਕਰਦੇ ਨੇ, ਢੋਲ ਵਜਾਉਂਦੇ ਨੇ। ਪੀਰਾਂ ਦੇ ਦਰਬਾਰ ਤੇ ਢੋਲ ਵੱਜਦੇ ਆ, ਮੰਤਰ ਉਚਾਰਨ ਹੁੰਦੇ ਆ ਉਸ ਅਮਰੀਕੀ ਨਵਾਲ ਕਬੀਲੇ 'ਚ, ਵਰਤ ਰੱਖੇ ਜਾਂਦੇ ਆ, ਕੁਦਰਤੀ ਦਵਾਈਆਂ ਦੇ ਸਹਾਰੇ ਲਏ ਜਾਂਦੇ ਆ ਐਸੀ ਅਵਸਥਾ ਵਿੱਚ ਜਾਣ ਲਈ ਜਿੱਥੇ ਉਹ ਖੁਦ ਨੂੰ ਬ੍ਰਹਮਾਂਡ ਨਾਲ ਇੱਕ ਮਹਿਸੂਸ ਕਰਦੇ ਨੇ ਬਾਬਾ ਜੀ। ਉਹਨਾਂ ਦਾ ਮੰਨਣਾ ਸੀ ਕਿ ਇਹਨਾਂ ਅਵਸਥਾਵਾਂ ਵਿੱਚ ਉਹ ਦੇਵਤਿਆਂ ਨਾਲ ਗੱਲ ਕਰ ਸਕਦੇ ਨੇ ਔਰ ਇਹ ਵਾਕਈ ਸੱਚ ਹੈ, ਆਪਣੇ ਪੂਰਵਜਾਂ ਨਾਲ ਜੁੜ ਸਕਦੇ ਨੇ ਤੇ ਭਾਈਚਾਰੇ ਲਈ ਮਾਰਗਦਰਸ਼ਨ ਪਾ ਸਕਦੇ ਨੇ ਕਿ ਸਾਨੂੰ ਰਾਹ ਦਿਖਾ ਸਾਡੇ ਸਾਈਆਂ। ਉਹਨਾਂ ਲਈ ਸੁਪਨਾ, ਟਰਾਂਸ ਤੇ ਜਾਗਰਤ ਜੀਵਨ ਤਿੰਨੇ ਇੱਕ ਲਗਾਤਾਰ, ਜਿੱਦਾਂ ਕਹਿ ਲਓ ਵੀ ਵਹਾਅ ਹੈ ਨਾ, ਜਿੱਦਾਂ ਪਾਣੀ ਦਾ ਵਹਾਅ, ਇੱਦਾਂ ਹੀ ਇਹ ਜਿਹੜਾ ਹੈ ਸੁਪਨਾ, ਡ੍ਰੀਮ ਜਿਹਨੂੰ ਕਿਹਾ ਜਾਂ ਟਰਾਂਸ ਮੌਨ ਨੂੰ, ਜਾਗਰਤ ਯਾਨੀ ਜਾਗਣ ਨੂੰ, ਜੀਵਨ ਦੇ ਤਿੰਨ ਇੱਕ ਲਗਾਤਾਰ ਵਹਾਅ ਦੇ ਹਿੱਸੇ ਨੇ। ਉਹ ਸੀਮਤ ਮੈਂ ਤੋਂ ਬਾਹਰ ਨਿਕਲ ਕੇ, ਯਾਨੀ ਉਹ ਅਹੰਕਾਰ ਤਿਆਗ ਦਿੱਤਾ, ਮੈਂ ਮੈਂ ਛੱਡ ਦਿੱਤੀ, ਉਸ ਤੋਂ ਪਾਸੇ ਹੋ ਗਏ, ਬਾਹਰ ਨਿਕਲ ਕੇ ਅਪ੍ਰਤੀਬੰਧਿਤ ਅਨੁਭਵ ਦੇ ਖੇਤਰ ਵਿੱਚ ਪ੍ਰਵੇਸ਼ ਕਰ ਰਹੇ ਸਨ, ਯਾਨੀ ਕਿ ਜਿੱਥੇ ਕੋਈ ਬੰਦਿਸ਼ ਨਹੀਂ ਹੈ, ਜਿੱਥੇ ਕੋਈ ਹੰਕਾਰ ਨਹੀਂ ਹੈ। ਉਹ ਨਵੀਆਂ ਨਵੀਆਂ ਚੀਜ਼ਾਂ ਤਾਂ ਹੀ ਜਿਹੜੀਆਂ ਹੈ ਉਹ ਮਹਿਸੂਸ ਕਰਦੇ। ਕਹਿੰਦੇ ਰੱਬ ਦੀ ਰਹਿਮਤ ਕਿੱਦਾਂ ਮਹਿਸੂਸ ਕਰੀਏ? ਕਹਿੰਦਾ ਪਹਿਲਾਂ ਆਪਣੀ ਮੈਂ ਨੂੰ ਮੁਕਾ ਦੇ, ਫਿਰ ਰੱਬ ਦੀ ਰਹਿਮਤ ਮਹਿਸੂਸ ਕਰੇਗਾ। ਔਰ ਇਹ ਕਵਾਲ ਉਹਨਾਂ ਕਵਾਲਾਂ ਦੀ ਗੱਲ ਨਹੀਂ ਹੋ ਰਹੀ ਜਿਹੜੇ ਗਾਉਂਦੇ ਤਾਂ ਸਾਈਂ ਨੂੰ ਹੈ ਤੇ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਈਆ ਉਹ ਜਿਹੜੇ ਮੁੰਡੇ ਵਿਚਾਰੇ ਉਹਨਾਂ ਨੂੰ ਵੀਡੀਓ ਬਣਾ ਕੇ ਦੇ ਉਹਨਾਂ ਨੂੰ ਹੀ ਨਹੀਂ ਦਿੰਦੇ। ਇਹੋ ਜਿਹੇ ਹਾਲਾਤ ਵੀ ਦੇਖੇ ਹੈ, ਇਹੋ ਜਿਹੇ ਹਾਲਾਤ ਵੀ ਅਸੀਂ ਸੁਣੇ ਵੀ ਹੈ ਔਰ ਅਸੀਂ ਦੇਖੇ ਵੀ ਹੈ। ਬੜੇ ਵੱਡੇ ਵੱਡੇ ਸਟੇਜਾਂ 'ਤੇ ਗਾਉਂਦੇ ਹੈ, ਉਹ ਆਪਣੀ ਮੈਂ ਚੋਂ ਨਿਕਲੇ ਨਹੀਂ ਹੈ। ਇਸ ਕਰਕੇ ਸੁਣੋ ਜ਼ਰੂਰ, ਪਰ ਕਿਤੇ ਉਹਨਾਂ ਨੂੰ ਨਾ ਰੱਬ ਮੰਨ ਕੇ ਬਹਿ ਜਾਓ ਬਾਬਾ ਜੀ, ਜ਼ਰਾ ਗੌਰ ਕਰਨਾ। ਉਹ ਗੱਲ ਇਹ ਚੱਲਦੀ ਹੈ, ਬੜਾ ਮਨ ਇੱਦਾਂ ਮਨ 'ਚ ਗੱਲ ਉਹ ਯਾਦ ਆ ਗਈ, ਬੜਾ ਵੱਡਾ ਨਾਮ ਹੈ, ਆਪਾਂ ਉਹਦਾ ਨਾਂ ਨਹੀਂ ਲੈਣਾ। ਤਾਂ ਉਹ ਬੰਦਾ ਦੱਸ ਉਹਦੇ ਪੈਸੇ ਮਾਰ ਕੇ ਬਹਿ ਗਿਆ ਜਿਹੜੇ ਬੰਦੇ ਨੇ ਉਹਦੀ ਵੀਡੀਓ ਦੇ ਉੱਤੇ ਕੰਮ ਕੀਤਾ। ਦੇਖੋ ਇਹੋ ਜਿਹੇ ਹਾਲਾਤ ਹੈ। ਉਹ ਕਹਿੰਦੇ ਜੀ ਸਾਈਂ ਸਾਡਾ ਸਾਈਂ, ਸਾਈਂ ਇੱਦਾਂ ਦੇ ਬੰਦਿਆਂ ਦਾ ਕਦੋਂ ਹੁੰਦਾ ਭਾਈ? ਸਾਈਂ ਤਾਂ ਕਿਸੇ ਦੇ ਹੱਕ ਰੱਖਣ ਵਾਲੇ ਦਾ ਹੁੰਦਾ ਹੀ ਨਹੀਂ ਕਦੇ। ਸਾਈਂ ਤਾਂ ਕਹਿੰਦੇ ਵੀ ਭਾਈ ਮਜ਼ਦੂਰ ਦੀ ਜਿਹੜੀ ਮਜ਼ਦੂਰੀ ਹੈ ਨਾ, ਉਹ ਪਸੀਨਾ ਆਉਣ ਤੋਂ ਪਹਿਲਾਂ ਦੇ ਦਿਓ, ਤੁਸੀਂ ਹੱਕ ਮਾਰੀ ਜਾਂਦੇ। ਚਲੋ ਜਿਹੜਾ ਜਿੱਦਾਂ ਕਰ ਰਿਹਾ ਹੈ ਭੁਗਤਣਾ ਤਾਂ ਪੈਣਾ ਹੈ। ਸੋ ਆਪਾਂ ਕੀ ਲੈਣਾ ਹੈ?
ਅੱਗੇ ਚੱਲਦੇ ਹਾਂ, ਕਿਉਂਕਿ ਉਹ ਅਨੁਭਵ ਖੇਤਰ ਦੇ ਵਿੱਚ ਪ੍ਰਵੇਸ਼ ਕਰ ਰਹੇ ਸਨ ਜਿਹੜੇ ਫ਼ਕੀਰ ਲੋਕ ਹੁੰਦੇ। ਅਸਲੀ ਟਰਾਂਸ ਕੋਈ ਜਾਦੂ ਨਹੀਂ ਹੈ, ਕੋਈ ਧਰਮ ਵਿਸ਼ੇਸ਼ ਦਾ ਅਧਿਕਾਰ ਨਹੀਂ ਹੈ। ਇਹ ਉਹ ਅਵਸਥਾ ਹੈ ਜਿੱਥੇ ਤੁਹਾਡਾ ਝੂਠਾ ਮੈਂ ਜਿਹੜਾ ਹੈ, ਹੰਕਾਰ ਜਿਹੜਾ, ਉਹ ਪਿੱਛੇ ਹਟ ਜਾਂਦਾ ਹੈ ਤੇ ਅਸਲੀ ਤੁਸੀਂ ਸਾਹਮਣੇ ਆਉਂਦੇ ਹੋ। ਸੋਚੋ, ਜੇਕਰ ਤੁਸੀਂ ਇੱਕ ਵਾਰ ਉਸ ਸ਼ਾਂਤੀ ਨੂੰ ਮਹਿਸੂਸ ਕਰ ਲਓ ਜਿੱਥੇ ਵਿਚਾਰ ਨਹੀਂ, ਸਿਰਫ ਮੌਨ ਹੈ, ਸ਼ਾਂਤੀ ਹੈ, ਚੁੱਪ ਹੈ, ਤਾਂ ਤੁਹਾਡਾ ਜੀਵਨ ਕਿਵੇਂ ਬਦਲੇਗਾ ਬਾਬਾ ਜੀ? ਜ਼ਰਾ ਗੌਰ ਕਰਨਾ। ਇਤਿਹਾਸ ਗਵਾਹ ਹੈ ਕਿ ਹਰ ਯੁੱਗ ਵਿੱਚ ਕੁਝ ਲੋਕਾਂ ਨੇ ਇਸ ਮੌਨ, ਇਸ ਹਾਜ਼ਰੀ ਦਾ ਅਨੁਭਵ ਕੀਤਾ ਹੈ ਔਰ ਅੱਜ ਵੀ ਲੋਕ ਕਰ ਰਹੇ ਨੇ। ਉਹਨਾਂ ਨੇ ਕਿਹਾ ਰੱਬ ਬਾਹਰ ਨਹੀਂ, ਅੰਦਰ ਹੈ। ਪਰ ਜਿੱਦਾਂ ਜਿੱਦਾਂ ਸਮਾਂ ਬੀਤਿਆ, ਇਸ ਇੱਕ ਸਰਲ ਜਿਹੀ ਸੱਚੀ ਜਿਹੀ ਸੱਚਾਈ ਨੂੰ ਵਿਵਸਥਾ ਤੇ ਨਿਯੰਤਰਣ ਵਿੱਚ ਬਦਲ ਦਿੱਤਾ ਗਿਆ ਬਾਬਾ ਜੀ। ਧਰਮਾਂ ਨੇ ਕਿਹਾ ਰੱਬ ਤੁਹਾਡੇ ਤੋਂ ਵੱਖਰਾ ਹੈ, ਯਾਨੀ ਕਰਮ ਦੇ ਵਿੱਚ ਪਾ ਦਿੱਤਾ, ਉਹ ਉੱਪਰ ਹੈ ਤੇ ਤੁਸੀਂ ਹੇਠਾਂ ਹੋ, ਇਹ ਦੱਸਣ ਲੱਗ ਪਏ ਲੋਕਾਂ ਨੂੰ। ਉਹ ਸਿਰਜਣਹਾਰ ਹੈ ਤੇ ਤੁਸੀਂ ਸਿਰਫ ਦਾਸ ਹੋ। ਸੋਚੋ ਇਸ ਦਾ ਅਸਰ, ਜਿਵੇਂ ਹੀ ਇਹ ਵਿਚਾਰ ਫੈਲਿਆ ਕਿ ਰੱਬ ਬਾਹਰ ਹੈ, ਉਹ ਫ਼ਕੀਰ ਲੋਕ ਕਹਿੰਦੇ ਇਨਸਾਨ ਆਪਣੀ ਸ਼ਕਤੀ ਭੁੱਲ ਗਿਆ, ਆਪਣੀ ਸ਼ਕਤੀ ਛੱਡ ਦਿੱਤੀ। ਅਸੀਂ ਸੋਚਣਾ ਸ਼ੁਰੂ ਕੀਤਾ ਕਿ ਸਾਨੂੰ ਉਸ ਦੀ ਕਿਰਪਾ ਕਮਾਉਣੀ ਪਵੇਗੀ, ਉਹਦੇ ਨਿਯਮਾਂ ਨਾਲ, ਅਰਦਾਸਾਂ ਨਾਲ, ਬਲੀਦਾਨਾਂ ਨਾਲ। ਉਹ ਭਾਈ ਕਿਹੜਾ ਰੱਬ ਹੈ ਜਿਹੜਾ ਕਹਿੰਦਾ ਵੀ ਮੈਨੂੰ ਬਲੀਦਾਨ ਦਿਓ ਕਿਸੇ ਦਾ? ਜ਼ਰਾ ਗੌਰ ਕਰਨਾ, ਕਿਹੜਾ ਰੱਬ ਕਹਿੰਦਾ ਮੈਨੂੰ ਬਲੀ ਦਿਓ ਕਿਸੇ ਦੀ? ਕਿਹੜਾ ਰੱਬ? ਪਰ ਇਹ ਚੱਲਦੀਆਂ ਹੈ ਚੀਜ਼ਾਂ, ਪ੍ਰਥਾਵਾਂ ਹੈ ਇਹ, ਔਰ ਚੱਲਦੀਆਂ ਹੈ ਔਰ ਚੱਲਦੀਆਂ ਰਹਿਣੀਆਂ ਹੈ, ਇਹਨਾਂ ਨੂੰ ਕੋਈ ਮਿਟਾ ਨਹੀਂ ਸਕਦਾ ਬਾਬਾ ਜੀ, ਕਿਉਂਕਿ ਕੋਈ ਨਾ ਕੋਈ ਰੱਬੀ ਰੂਪ, ਮੈਂ ਗੱਲ ਉਹੀ ਆਖੀ ਵੀ ਰੱਬੀ ਰੰਗ ਨਹੀਂ, ਇਹ ਕੋਈ ਸ਼ਕਤੀਆਂ ਹੈ, ਕੋਈ ਤਾਕਤਾਂ ਕਹਿ ਸਕਦੇ ਹਾਂ ਆਪਾਂ ਵੀ, ਐਸਾ ਬਹੁਤ ਕੁਝ ਹੁੰਦਾ ਹੈ ਔਰ ਇਹ ਚੱਲਦਾ ਆਇਆ ਤੇ ਚੱਲਦਾ ਰਹਿਣਾ। ਪਰ ਜਿੱਦਾਂ ਬੰਦਾ ਕਹਿੰਦਾ ਨਾ ਵੀ ਮੈਂ ਉਹਦੇ ਕਰਕੇ ਕਰ ਰਿਹਾ ਹਾਂ, ਜਿ ਜਿਹੜਾ ਆਪ ਕਰਨਾ, ਉਹ ਤਾਂ ਭਾਈ ਆਪਣੇ ਸਵਾਦ ਨੂੰ ਬੰਦਾ ਕਰਦਾ ਹੈ। ਤਾਂ ਉਹਦੇ 'ਚ ਜੇ ਬੰਦਾ ਮੰਨ ਲਵੇ ਵੀ ਹਾਂ ਮੈਨੂੰ ਭਾਈ ਚੰਗਾ ਲੱਗਦਾ ਮੈਂ ਖਾਂ, ਤਾਂ ਉਹ 'ਚ ਬੁਰਾਈ ਵੀ ਕੋਈ ਨਹੀਂ। ਪਰ ਉਹਨੂੰ ਉਹਦੇ ਵਿੱਚ ਪਾਤਾ ਵੀ ਉਹ ਮੰਗਦਾ ਹੈ ਤੇ ਇਹ ਤੇ ਗਲਤ ਹੋ ਜਾਂਦਾ ਹੈ। ਸੋ ਆਪਾਂ ਅੱਗੇ ਚੱਲਦੇ ਹਾਂ। ਅਨੁਭਵ ਨੂੰ ਪ੍ਰਤੀਕ ਵਿੱਚ ਬਦਲ ਦਿੱਤਾ ਗਿਆ, ਜ਼ਰਾ ਸਮਝਣਾ। ਪਰ ਹਾਂ, ਉਹ ਵੀ ਜ਼ਰੂਰੀ ਹੈ ਜੇ ਦੇਖਿਆ ਜਾਵੇ ਤਾਂ, ਕਿਉਂਕਿ ਜੇ ਕਿਸੇ ਨਾਲ ਬੰਦਾ ਜੁੜਦਾ ਹੈ ਤਾਂ ਹੀ ਉਸ ਨੂੰ ਮਹਿਸੂਸ ਕਰਨ ਦੀ ਉਹਦੇ ਵਿੱਚ ਉਹ ਰੰਗ ਉੱਭਰਦੇ ਹੈ, ਤਾਂ ਹੀ ਬੰਦਾ ਉੱਧਰ ਨੂੰ ਚੱਲਦਾ ਹੈ। ਜੇ ਕਿਸੇ ਨੂੰ ਦੇਖਦਾ ਹੈ ਯਾਰ ਵਾਕਈ ਮਾਲਕ ਲੋਕ ਹੈ, ਤਾਂ ਹੀ ਉਹ ਉਸ ਰਾਹ ਤੇ ਚੱਲਦਾ ਹੈ ਬਾਬਾ ਜੀ। ਹੁਣ ਮੌਨ ਦੀ ਥਾਂ ਮੰਤਰ ਸ਼ੁਰੂ ਹੋ ਗਏ, ਜ਼ਰਾ ਗੌਰ ਕਰਨਾ। ਆਖਰੀ ਅਵਸਥਾ ਮੌਨ ਹੀ ਹੈ, ਜਿੱਥੇ ਕੋਈ ਮੰਤਰ ਨਹੀਂ, ਕੋਈ ਕੁਛ ਨਹੀਂ, ਕੋਈ ਤੰਤਰ ਨਹੀਂ, ਕੋਈ ਯੰਤਰ, ਸਿਰਫ ਮੌਨ, ਸ਼ਾਂਤੀ, ਖਾਮੋਸ਼ੀਆਂ। ਜਾਗਰਣ ਦੀ ਥਾਂ ਜਿੱਥੇ ਜਾਗਣਾ ਸੀ ਉੱਥੇ ਕਰਮ ਕਾਂਡ ਆ ਗਏ, ਜ਼ਰਾ ਗੌਰ ਕਰ।
ਮਾਤਾ ਰਾਣੀ ਦੇ ਨਵਰਾਤਰੇ ਆਏ, ਮਹਾਮਾਈ ਸਾਨੂੰ ਇਹ ਕਹਿੰਦੀ ਹੈ ਕਿ ਭਾਈ ਇਹ ਨੌ ਦਿਨ ਤਾਂ ਜਾਗ, ਉਹ ਸੋਹਣੇ ਰੱਬ ਦਾ ਯਾਦ ਤਾਂ ਕਰ, ਵੀ ਸ਼ਕਤੀ ਪ੍ਰਵਾਹਿਤ ਤਾਂ ਕਰ ਲੈ ਉੱਪਰ ਨੂੰ, ਸ਼ਿਵ ਨਾਲ ਤਾਂ ਬਣਾ ਦੇ। ਜ਼ਰਾ ਗੌਰ ਕਰਨਾ। ਤੇ ਇਨਸਾਨਾਂ ਨੇ ਕੀ ਕੀਤਾ? ਕਰਮ ਕਾਂਡ ਕਰਨੇ ਸ਼ੁਰੂ ਕਰ ਦਿੱਤੇ। ਸੋ ਜਦੋਂ ਕੋਈ ਸੰਤ, ਕੋਈ ਗਿਆਨੀ ਕਹਿੰਦੇ ਨੇ, ਕੋਈ ਮਹਾਤਮਾ ਕਹਿੰਦੇ ਨੇ, ਕੋਈ ਫ਼ਕੀਰ ਕਹਿੰਦੇ ਨੇ ਕਿ ਰੱਬ ਤੁਹਾਡੇ ਅੰਦਰ ਹੈ, ਤਾਂ ਵੀ ਜਿਹੜੀ ਵਿਵਸਥਾ ਹੈ ਉਸ ਨੂੰ ਉਸੇ ਵੇਲੇ ਜਿਹੜੇ ਪੁਜਾ, ਜਿੱਦਾਂ ਲੋਕਾਂ ਦਾ ਮਨ ਕੀਤਾ ਵੀ ਭਾਈ ਇਹਨੂੰ ਬਾਹਰੀ ਰੂਪ ਦੇ ਦਿਓ, ਬਾਹਰੀ ਰੂਪ ਦੇ ਤਾ। ਕਿਸੇ ਨੇ ਕੋਈ ਚਿੱਤਰ ਬਣਾ ਲਿਆ, ਕਿਸੇ ਨੇ ਕੁਛ ਬਣਾ ਲਿਆ, ਕਿਸੇ ਨੇ ਕੁਛ ਕਰ ਲਿਆ, ਯਾਨੀ ਕਿ ਕਿਸੇ ਆਪਣੇ ਉਸ ਊਰਜਾ ਨੂੰ ਬੰਨ੍ਹ ਦਿੱਤਾ ਗਿਆ ਕਿਸੇ ਚੀਜ਼ 'ਚ, ਤਾਂ ਕਿ ਤੁਸੀਂ ਅਨੁਭਵ ਤੋਂ ਦੂਰ ਰਹੋ, ਵਿਸ਼ਵਾਸ ਵਿੱਚ ਫਸੇ ਰਹੋ, ਅੰਧ ਵਿਸ਼ਵਾਸ ਵਿੱਚ ਫਸੇ ਰਹੋ। ਅਸਲੀਅਤ ਇਹ ਹੈ ਕਿ ਰੱਬ ਕੋਈ ਵਿਚਾਰ ਨਹੀਂ, ਕੋਈ ਕਹਾਣੀ ਨਹੀਂ, ਕੋਈ ਆਸਥਾ ਦਾ ਵਿਸ਼ਾ ਨਹੀਂ, ਉਹ ਇੱਕ ਹਾਜ਼ਰੀ ਹੈ ਜੋ ਇਸ ਪਲ ਇੱਥੇ ਤੁਹਾਡੇ ਅੰਦਰ ਹੈ। ਔਰ ਇਹ ਗੱਲ ਅਸਲੀਅਤ ਦੇ ਵਿੱਚ ਜਿਹੜੇ ਆ ਉਹ ਸਾਈਂ, ਪੀਰ, ਗੁਰੂ ਲੋਕ, ਮੁਰਸ਼ਦ ਸਿਖਾਉਂਦੇ ਆ। ਇਹ ਗੱਲ ਯਾਦ ਰੱਖਣਾ। ਉਹ ਅੰਦਰ ਦੀ ਗੱਲ ਕਰਦੇ ਆ, ਉਹ ਪੁੱਛਾਂ ਨਹੀਂ ਦੱਸ ਦਿੰਦੇ। ਜ਼ਰਾ ਗੌਰ ਕਰ ਲੈਣਾ ਇਸ ਗੱਲ ਤੇ। ਜਿਹੜੇ ਤੁਹਾਨੂੰ ਅੰਦਰ ਨੂੰ ਤੋਰਦੇ ਆ ਉਹੀ ਤੁਹਾਨੂੰ ਅਸਲੀ ਗੁਰੂ, ਪੀਰ, ਮੁਰਸ਼ਿਦ ਮਿਲੇ ਆ। ਜਿਹੜੇ ਤੁਹਾਨੂੰ ਹੋਰ ਪਾਸੇ ਪਾਤਾ ਬਾਬਾ ਜੀ, ਉਹ ਕੋਈ ਉਹ ਠੀਕ ਹੈ, ਕੁਝ ਸਮੇਂ ਲਈ ਤੁਹਾਨੂੰ ਰਸਤਾ ਦਿਖਾ ਸਕਦੇ ਆ ਕਿਸੇ ਚੀਜ਼ ਤੋਂ ਤੇ ਤੁਹਾਨੂੰ ਲੱਗ ਰਿਹਾ ਹੈ ਕਿ ਯਾਰ ਆਹ ਚੀਜ਼ ਫਸ ਰਹੇ ਹਾਂ ਆਪਾਂ, ਇਹ ਹੈ, ਪਰ ਅਸਲੀਅਤ ਇਹੀ ਹੈ ਕਿ ਜੇ ਸੁੱਖ ਦੀ ਤਲਾਸ਼ 'ਚ ਜਾਓਗੇ ਦੁੱਖ ਵੀ ਨਾਲ ਹੀ ਆਏਗਾ। ਸੋ ਇਹ ਗੱਲ ਯਾਦ ਰੱਖੋ, ਮਹਾ ਸੁੱਖ ਜਿਹੜਾ ਹੈ ਤਾਂ ਮਹਾ ਦੁੱਖ ਵੀ ਆਏਗਾ। ਇੱਥੇ ਉਹ ਗੱਲ ਹੀ ਨਹੀਂ ਚੱਲ ਰਹੀ, ਇੱਥੇ ਰੱਬ ਦੀ ਖੇਡ ਦੀ ਗੱਲ ਹੈ ਵੀ ਪਰਮਾਤਮਾ ਤਾਂ ਇੱਕ ਅਲੱਗ ਚੀਜ਼ ਹੈ ਤੇ ਉਹ ਤੁਹਾਡੇ ਅੰਦਰ ਵਸਦਾ ਹੈ। ਇਸ ਨੂੰ ਪਾਉਣ ਲਈ ਨਾ ਤਾਂ ਕਿਸੇ ਬੇਨਤੀ ਦੀ ਲੋੜ ਹੈ, ਨਾ ਕਿਸੇ ਕਰਮ ਕਾਂਡ ਦੀ, ਨਾ ਕਿਸੇ ਵਿਚੋਲੇ ਦੀ। ਤੁਹਾਨੂੰ ਬਸ ਇੰਨਾ ਕਰਨਾ ਹੈ ਕਿ ਮਨ ਦਾ ਸ਼ੋਰ ਹਟਾਉਣਾ ਹੈ। ਜੇ ਆਪ ਹਟ ਗਿਆ ਠੀਕ ਹੈ, ਨਹੀਂ ਫਿਰ ਗੁਰੂ ਪੀਰ ਮੁਰਸ਼ਿਦ ਉਹਨਾਂ ਦੀ ਨਜ਼ਰ ਜਿਹੜੀ ਹੈ ਉਹ ਕਰਮ ਕਰ ਦੇਣ ਤਾਂ ਫਿਰ ਗੱਲ ਹੋਰ ਹੋ ਜਾਂਦੀ ਹੈ। ਜ਼ਰਾ ਗੌਰ ਕਰਨਾ, ਜ਼ਰਾ ਆਪਣੇ ਮਨ ਤੇ ਧਿਆਨ ਦਿਓ। ਅਜੇ ਵੀ ਕਿੰਨੀਆਂ ਗੱਲਾਂ ਚੱਲ ਰਹੀਆਂ ਹੋਣਗੀਆਂ। ਇਹ ਵੀਡੀਓ ਕਿੰਨਾ ਕੁ ਲੰਬਾ ਹੈ, ਇਹ ਕੀ ਕਰ ਰਹੇ ਨੇ, ਇਹ ਕੀ ਦੱਸ ਰਹੇ ਨੇ, ਕੀ ਸੁਣਾ ਰਹੇ ਨੇ, ਸਮਝ ਲੱਗ ਰਹੀ ਕਿ ਨਹੀਂ, ਕਿੰਨਾ ਕੁਝ ਦਿਮਾਗ 'ਚ ਚੱਲਦਾ ਸੁਣਦੇ ਸੁਣਦੇ। ਪਰ ਮੈਂ ਬਾਅਦ ਵਿੱਚ ਕੀ ਕਰਾਂਗਾ ਇਹ ਸੁਣ ਕੇ, ਕੀ ਇਹ ਸੱਚ ਵੀ ਹੈ ਜਾਂ ਨਹੀਂ, ਐਵੇਂ ਸੁਣੀ ਜਾਂਦਾ। ਇਹੀ ਹੈ ਮਨ ਦੀ ਅਸਲੀ ਤਾਕਤ ਬਾਬਾ ਜੀ, ਇਸ ਨੂੰ ਸਮਝ ਲੈਣਾ। ਇਹ ਕਦੇ ਰੁਕ ਰੁਕਦਾ ਨਹੀਂ ਹੈ, ਇਹ ਤੁਹਾਨੂੰ ਲਗਾਤਾਰ ਉਲਝਾਈ ਰੱਖਦਾ ਹੈ। ਤੇ ਸਭ ਤੋਂ ਵੱਡਾ ਭਰਮ ਕੀ ਹੈ ਕਿ ਇਹੀ ਹੈ ਕਿ ਤੁਸੀਂ ਮੰਨ ਬੈਠਦੇ ਹੋ ਕਿ ਮੈਂ ਹੀ ਹਾਂ, ਇਹ ਆਵਾਜ਼ ਹਾਂ, ਮੈਂ ਜੋ ਹਾਂ ਇਹ ਆਵਾਜ਼ ਹੀ ਹੈ। ਪਰ ਜੇਕਰ ਤੁਸੀਂ ਉਸ ਉਹੀ ਆਵਾਜ਼ ਹੁੰਦੇ ਤਾਂ ਤੁਸੀਂ ਉਸ ਨੂੰ ਸੁਣ ਕਿਵੇਂ ਪਾ ਰਹੇ ਹੋ ਫਿਰ? ਜਦੋਂ ਤੁਸੀਂ ਮਨ ਦੇ ਸ਼ੋਰ ਤੋਂ ਥੋੜ੍ਹਾ ਪਿੱਛੇ ਹਟਦੇ ਹੋ ਤਾਂ ਤੁਹਾਡੇ ਅੰਦਰ ਕੁਝ ਜਾਗਦਾ ਹੈ, ਇੱਕ ਸਾਖੀ, ਇੱਕ ਓਬਜ਼ਰਵਰ ਬਾਬਾ ਜੀ। ਉਹ ਜੋ ਤੁਹਾਡੇ ਵਿਚਾਰਾਂ ਨੂੰ, ਭਾਵਨਾਵਾਂ ਨੂੰ, ਸਰੀਰ ਦੀਆਂ ਹਰਕਤਾਂ ਨੂੰ ਵੇਖਦਾ ਹੈ, ਪਰ ਉਹਨਾਂ ਵਿੱਚ ਸ਼ਾਮਲ ਨਹੀਂ ਹੁੰਦਾ।
ਤੁਸੀਂ ਸਿਰਫ ਤੇ ਸਿਰਫ ਵਿਚਾਰ ਕਰਨ ਵਾਲਾ ਮਨ ਨਹੀਂ ਹੋ, ਬਲਕਿ ਉਹ ਚੇਤਨਾ ਹੋ ਜੋ ਸਭ ਕੁਝ ਵੇਖਦੀ ਹੈ ਬਾਬਾ ਜੀ। ਜ਼ਰਾ ਗੌਰ ਕਰਨਾ, AnantChetna, ਫ਼ਕੀਰ ਲੋਕ ਕਹਿੰਦੇ AnantChetna ਤੇਰੇ ਅੰਦਰ ਹੀ ਵਸਦਾ ਹੈ। ਮਾਲਾ ਕਹੇ ਕਾਠ ਕੀ, ਹੈ ਨਾ, ਕਾਹੇ ਫੇਰੇ ਮੋਹੇ, ਮਨ ਕਾ ਮਨ ਮਣਕਾ ਫੇਰ ਤੁਰੰਤ ਮਿਲਾ ਦੂ ਤੋਹੇ। ਵੀ ਮਨ ਦਾ ਮਣਕਾ ਫੇਰਨਾ ਤੇ ਤੈਨੂੰ ਮਿਲਣਾ ਹੈ, ਵਸਦਾ ਤੇ ਅੰਦਰ ਹੀ ਹੈ। ਕਿ ਤੁਸੀਂ ਕਦੇ ਰਾਤ ਦੇ ਹਨੇਰੇ ਵਿੱਚ ਆਕਾਸ਼ ਨੂੰ ਦੇਖਿਆ, ਅਸਮਾਨ ਨੂੰ ਵੇਖਿਆ, ਤਾਰਿਆਂ ਨਾਲ ਭਰਿਆ ਅਸਮਾਨ? ਇੱਕ ਪਲ ਲਈ ਸੋਚੋ, ਉਹਨਾਂ ਤਾਰਿਆਂ ਨੂੰ ਜੋੜਨ ਵਾਲੀ ਅਦ੍ਰਿਸ਼ਟ ਤੰਦ ਕੀ ਹੈ? ਉਹੀ ਤੰਦ ਤੁਹਾਡੇ ਵਿੱਚ ਵੀ ਹੈ। ਵਿਗਿਆਨ ਕਹਿੰਦਾ ਹੈ ਬ੍ਰਹਮਾਂਡ ਤੁਹਾਡੇ ਕਿਤੇ ਬਾਹਰ ਹੈ। ਜ਼ਰਾ ਗੌਰ ਕਰਨਾ, ਵਿਗਿਆਨ ਇਹ ਕਹਿੰਦਾ ਬ੍ਰਹਮਾਂਡ ਤੁਹਾਡੇ ਤੋਂ ਬਾਹਰ ਹੈ, ਪਰ ਅਧਿਆਤਮਿਕਤਾ ਕਹਿੰਦੀ ਹੈ, ਇਹ ਫ਼ਕੀਰ ਲੋਕ, ਇਹ ਰੱਬ ਲੋਕ ਕਹਿੰਦੇ ਆ ਕਿ ਬ੍ਰਹਮਾਂਡ ਤੁਸੀਂ ਆਪ ਹੀ ਹੋ। ਗੁਰੂਆਂ ਨੇ ਵੀ ਫਰਮਾਇਆ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਏ। ਜ਼ਰਾ ਗੌਰ ਕਰਨਾ, ਬਾਬਾ ਬੁੱਲੇ ਸ਼ਾਹ ਨੇ ਆਖਿਆ ਉਸ ਉਹ ਤੇਥੋਂ ਵੱਖ ਨਹੀਂ, ਤੇਰੀ ਵੇਖਣ ਵਾਲੀ ਅੱਖ ਨਹੀਂ। ਵਿਗਿਆਨ ਕਹਿੰਦਾ ਬਾਹਰ ਹੈ ਯੂਨੀਵਰਸ, ਫ਼ਕੀਰ ਲੋਕ ਕਹਿੰਦੇ ਅੰਦਰ ਹੈ ਤੇਰੇ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਲੱਖ ਆਕਾਸ਼ਾ ਲੱਖ ਪਤਾਲ ਸੁਣਾਇਆ। ਜ਼ਰਾ ਗੌਰ ਕਰਨਾ, ਕਿੱਥੋਂ ਪਤਾ ਲੱਗਿਆ? ਉਹਨਾਂ ਨੇ ਆਪਣੇ ਅੰਦਰ ਕੱਲੀ ਕੱਲੀ ਚੀਜ਼ ਨੂੰ ਦੇਖਿਆ ਬਾਬਾ ਜੀ, ਰੰਗ ਨੂੰ ਦੇਖਿਆ ਉਹਨਾਂ ਨੇ, ਪਛਾਣਿਆ, ਉਹ ਨਜ਼ਾਰਾ ਲਿਆ ਪੂਰਾ, ਕਿਉਂਕਿ ਉਹ ਤਾਂ ਰੱਬ ਲੋਕ ਹੀ ਸੀਗੇ, ਉਹ ਤਾਂ ਰੱਬ ਦੇ ਰੂਪ। ਹੁਣ ਇੱਥੇ ਉਹ ਫ਼ਕੀਰ ਲੋਕ ਕਹਿੰਦੇ ਬ੍ਰਹਮਾਂਡ ਹੋ ਤੁਸੀਂ, ਵਿਗਿਆਨ ਕਹਿੰਦਾ ਬ੍ਰਹਮਾਂਡ ਤੁਹਾਡੇ ਬਾਹਰ ਹੈ, ਕਿਉਂਕਿ ਤੁਸੀਂ ਉਹ ਚੇਤਨਾ ਹੋ ਜੋ ਬਾਹਰ ਤਾਰਿਆਂ ਵਿੱਚ ਚਮਕ ਰਹੀ ਹੈ ਭਾਈ, ਉਹ ਅੰਦਰ ਤੁਹਾਡੇ ਦਿਲ ਦੀ ਧੜਕਣ ਵਿੱਚ ਵੀ ਧੜਕ ਰਹੀ ਹੈ। ਤੁਸੀਂ ਸਿਰਫ ਇੱਕ ਇਨਸਾਨ ਨਹੀਂ, ਤੁਸੀਂ ਉਸ ਮਾਲਕ ਦਾ ਅਨੁਭਵ ਕਰ ਰਹੇ ਹੋ, ਅੰਸ਼ ਹੋ ਬਾਬਾ ਜੀ, ਉਹ ਸੋਹਣੇ ਰੱਬ ਦਾ ਅੰਸ਼ ਹੋ। ਇਹੀ ਫਕੀਰਾਂ ਨੇ ਫਰਮਾਇਆ। ਤੁਹਾਡਾ ਸਰੀਰ ਬਦਲਦਾ ਹੈ, ਵਿਚਾਰ ਬਦਲਦੇ ਨੇ, ਵਿਸ਼ਵਾਸ ਬਦਲਦੇ ਨੇ, ਪਰ ਕੁਝ ਹੈ ਜੋ ਕਦੇ ਨਹੀਂ ਬਦਲਦਾ, ਉਹ ਹੈ ਮੌਨ ਸਾਖੀ, ਮੌਨ, ਉਹ ਜਾਗਰੂਕਤਾ। ਇਹੀ ਤੁਹਾਡੀ ਅਸਲੀ ਪਛਾਣ ਹੈ, ਜਿਸ ਨੂੰ ਸ਼ਾਸ਼ਵਤ ਚੇਤਨਾ ਯਾਨੀ ਕਿ ਇੰਟਰਨਲ ਕੌਨਸ਼ੀਅਸਨੈਸ ਕਿਹਾ ਗਿਆ ਹੈ। ਉਹੀ ਚੇਤਨਾ ਜਿਸ ਨੇ ਸਭ ਕੁਝ ਰਚਿਆ, ਜੋ ਹਰ ਜਗ੍ਹਾ ਹੈ ਤੇ ਜੋ ਹੁਣ ਤੁਹਾਡੇ ਰੂਪ ਵਿੱਚ ਖੁਦ ਨੂੰ ਵੇਖ ਰਹੀ ਹੈ। ਪ੍ਰਾਚੀਨ ਰਿਸ਼ੀ ਮੁਨੀਆਂ ਨੇ ਇਸ ਨੂੰ ਐਦਾਂ ਕਿਹਾ ਕਿ ਅਹੰ ਬ੍ਰਹਮਾਸਮੀ, ਮੈਂ ਹੀ ਬ੍ਰਹਮ ਹਾਂ, ਤਤਵਸਵਮੀ ਤਤਵਮਸੀ, ਤੂੰ ਹੀ ਤੂੰ ਉਹੀ ਹੈ। ਇਹ ਹੰਕਾਰ ਨਹੀਂ, ਇਹ ਸਚੇਤਨਤਾ ਦਾ ਸਰਵੋੱਚਮ ਬੋਧ ਹੈ। ਪਰ ਹਾਂ, ਇਸ ਨੂੰ ਸਿਰਫ ਕਹਿ ਦੇਣਾ, ਪੜ੍ਹ ਲੈਣ ਨਾਲ ਗੱਲ ਨਹੀਂ ਬਣਦੀ, ਇਸ ਨੂੰ ਅੰਦਰੋਂ ਜਾਣਨਾ ਪੈਣਾ ਹੈ, ਫਿਰ ਗੱਲ ਬਣਦੀ। ਕਿ ਜੋ ਸ਼ਕਤੀ ਸ੍ਰਿਸ਼ਟੀ ਨੂੰ ਚਲਾ ਰਹੀ ਹੈ ਉਹ ਤੁਹਾਡੇ ਅੰਦਰ ਧੜਕ ਰਹੀ ਹੈ ਬਾਬਾ ਜੀ, ਉਹ ਤਾਂ ਹੈ ਪ੍ਰਾਣ ਵਾਯੂ, ਉਹੀ ਨੂਰ ਤੁਹਾਡੇ ਅੰਦਰ ਹੈ। ਏਕ ਨੂਰ ਸੇ ਸਭ ਜਗ ਉਪਜਿਆ, ਕੌਣ ਭਲੇ ਕੌਣ, ਉਹੀ ਨੂਰ ਅੰਦਰ ਵਸਦਾ। ਜੇਕਰ ਅਸੀਂ ਇੰਨੇ ਸ਼ਕਤੀਸ਼ਾਲੀ ਹਾਂ ਤਾਂ ਫਿਰ ਕਿਉਂ ਸੰਘਰਸ਼, ਸਵਾਲ ਉੱਠਦਾ ਹੈ, ਕਿਉਂ ਡਰ, ਕਿਉਂ ਕਮੀਆਂ, ਕਿਉਂ ਅਸੁਰੱਖਿਆ? ਕਿਉਂਕਿ ਅਸੀਂ ਭੁੱਲ ਗਏ ਹਾਂ ਬਾਬਾ ਜੀ ਕਿ ਅਸੀਂ ਆਪਣੀ ਚੇਤਨਾ ਨੂੰ ਸਰੀਰ ਦਾ ਨਾਮ ਦੇ, ਸਰੀਰ, ਨਾਮ, ਅਹੁਦਾ, ਵਿਚਾਰ, ਡਰ, ਇਹਨਾਂ ਨਕਲੀ ਪਛਾਣਾਂ ਵਿੱਚ ਬੰਨ੍ਹ ਲਿਆ ਹੈ। ਜਿੱਦਾਂ ਹੀ ਅਸੀਂ ਸਾਖੀ ਬਣਦੇ ਹਾਂ, ਉੱਦਾਂ ਹੀ ਅਸੀਂ ਸਮਝਦੇ ਹਾਂ ਕਿ ਮੈਂ ਸੀਮਤ ਨਹੀਂ, ਮੇਰੀ ਕੋਈ ਲਿਮਟ ਨਹੀਂ, ਮੈਂ ਤਾਂ ਅਨੰਤ ਭਾਈ, ਮੈਂ ਤਾਂ ਕੁਝ ਵੀ ਕਰ ਸਕਦਾ।
ਇਹੀ ਉਹ ਪਲ ਹੈ ਜਿੱਥੇ ਡਰ ਮਿਟਣ ਲੱਗਦਾ ਹੈ, ਇਕੱਲਾਪਨ ਪਿਘਲਣ ਲੱਗਦਾ ਹੈ। ਹੁਣ ਸਵਾਲ ਇਹ ਨਹੀਂ ਕਿ ਕੀ ਰੱਬ ਹੈ, ਸਵਾਲ ਇਹ ਹੈ ਕਿ ਤੁਸੀਂ ਖੁਦ ਨੂੰ ਯਾਦ ਕਰਨ ਲਈ ਤਿਆਰ ਹੋ? ਕਿਉਂਕਿ ਜਦੋਂ ਤੁਸੀਂ ਯਾਦ ਕਰ ਲੈਂਦੇ ਹੋ ਤਾਂ ਜੀਵਨ ਬਦਲ ਜਾਂਦਾ ਹੈ। ਤੁਸੀਂ ਹੁਣ ਖੋਜਣ ਵਿੱਚ ਨਹੀਂ, ਸਿਰਜਣ ਵਿੱਚ, ਯਾਨੀ ਕਿ ਕ੍ਰੀਏਸ਼ਨ ਵਿੱਚ ਜਿਉਂਦੇ ਹੋ। ਤੁਸੀਂ ਹੁਣ ਭੀਖ ਮੰਗਣ ਵਾਲੇ ਨਹੀਂ, ਨਿਰਮਾਤਾ ਬਣ ਜਾਂਦੇ ਹੋ। ਇੱਕ ਪਲ ਰੁਕਣਾ ਚਾਹੀਦਾ ਹੈ, ਜ਼ਰਾ ਰੁਕੋ। ਹੁਣ ਇਸ ਪਲ ਬਿਨਾਂ ਕਿਸੇ ਸ਼ਬਦ ਦੇ, ਬਿਨਾਂ ਕਿਸੇ ਸੋਚ ਦੇ, ਬਸ ਆਪਣੇ ਅੰਦਰ ਸੁਣੋ। ਜ਼ਰਾ ਖਾਮੋਸ਼ ਹੋ ਜਾਓ ਬਾਬਾ ਜੀ, ਅੱਖਾਂ ਬੰਦ ਕਰਕੇ ਆਪਣੇ ਅੰਦਰ ਦੀ ਆਵਾਜ਼ ਨੂੰ ਸੁਣਨ ਦੀ ਕੋਸ਼ਿਸ਼ ਕਰੋ। ਤੁਹਾਨੂੰ ਕੀ ਮਹਿਸੂਸ ਹੁੰਦਾ ਹੈ? ਸ਼ਾਇਦ ਕੋਈ ਹਲਕੀ ਜਿਹੀ ਸ਼ਾਂਤੀ, ਕੋਈ ਸੂਖਮ ਜਿਹੀ ਮੌਜੂਦਗੀ। ਬਸ ਬਾਬਾ ਜੀ, ਇਹੀ ਈਸ਼ਵਰ ਹੈ, ਇਹੀ ਪਰਮਾਤਮਾ ਹੈ। ਫਕੀਰ ਲੋਕਾਂ ਉਸ ਨੂੰ ਪਾਉਣ ਲਈ ਨਾ ਉੱਚੀ ਆਵਾਜ਼ ਵਿੱਚ ਬੇਨਤੀ ਕਰਨ ਦੀ ਲੋੜ ਹੈ, ਕਿਉਂਕਿ ਉਹ ਤਾਂ ਭਾਈ ਜਿਨ੍ਹਾਂ ਦੇ ਜ਼ੁਬਾਨਾਂ ਨਹੀਂ ਹਿਲਦੀਆਂ, ਉਹ ਤਾਂ ਬਿਨ ਬੋਲੇ ਸਭ ਕੁਝ ਜਾਣਦਾ। ਉਹ ਤਾਂ ਕਹਿੰਦੇ ਜ਼ਰਾ ਜ਼ੁਬਾਨ ਕੋ ਹਿਲਾਨੇ ਕੀ ਜ਼ਰੂਰਤ ਨਹੀਂ इन गुरु रहबरों, पीरों, फ़कीरों के सामने, ये तो चेहरा देखकर पहचान लेते हैं कि चाहता क्या है। ਜ਼ਰਾ ਗੌਰ ਕਰ। ਉਹ ਨਹੀਂ ਚਾਹੁੰਦਾ ਕਿ ਮੇਰੇ ਅੱਗੇ ਉੱਚੀ ਉੱਚੀ ਰੋਲਾ ਪਾ ਕੇ ਬੇਨਤੀਆਂ ਕਰੋ। ਉਹ ਨਹੀਂ ਚਾਹੁੰਦਾ ਕਿ ਮੇਰੇ ਅੱਗੇ ਕੋਈ ਕਠੋਰ ਵਰਤ ਕਰੋ ਮੇਰੇ ਲਈ, ਕੋਈ ਭੁੱਖੇ ਰਹੋ ਮੇਰੇ ਲਈ। ਉਹ ਨਹੀਂ ਚਾਹੁੰਦਾ ਕਿ ਮੈਨੂੰ ਕੋਈ ਬਾਹਰੀ ਸਬੂਤ ਦਿਓ। ਉਹ ਹਮੇਸ਼ਾ ਇੱਥੇ ਸੀ, ਬਸ ਤੁਹਾਡੇ ਧਿਆਨ ਦੇ ਪਿੱਛੇ ਛੁਪਿਆ ਹੋਇਆ। ਸਮੱਸਿਆ ਇਹ ਹੈ ਕਿ ਅਸੀਂ ਹਮੇਸ਼ਾ ਕੁਝ ਨਾ ਕੁਝ ਕਰਦੇ ਰਹਿੰਦੇ ਹਾਂ, ਕੁਝ ਪਾਉਣਾ ਚਾਹੁੰਦੇ ਹਾਂ, ਕੁਝ ਬਦਲਣਾ ਚਾਹੁੰਦੇ ਹਾਂ, ਤੇ ਇਸ ਸ਼ੋਰ ਵਿੱਚ ਅਸੀਂ ਉਸ ਮੌਨ ਨੂੰ ਭੁੱਲ ਗਏ ਹਾਂ ਜੋ ਸਾਨੂੰ ਹਮੇਸ਼ਾ ਸੰਭਾਲੀ ਰੱਖਦਾ ਸੀ। ਟਰਾਂਸ, ਜਿਹੜਾ ਕਿ ਮੌਨ ਹੈ, ਟਰਾਂਸ ਨੂੰ ਮੌਨ ਕਹਿੰਦੇ, ਧਿਆਨ, ਗਹਿਰਾ ਅਵਲੋਕਨ, ਇਹ ਸਭ ਸਿਰਫ ਇੱਕ ਚੀਜ਼ ਸਿਖਾਉਂਦੇ ਨੇ, ਰੁਕੋ ਤੇ ਜ਼ਰਾ ਵੇਖੋ। ਕਿਉਂਕਿ ਜਦੋਂ ਤੁਸੀਂ ਸੱਚ ਵਿੱਚ ਰੁਕਦੇ ਹੋ ਤਾਂ ਤੁਹਾਨੂੰ ਅਹਿਸਾਸ ਹੁੰਦਾ ਹੈ ਕਿ ਮੈਂ ਕਿਤੇ ਇਕੱਲਾ ਨਹੀਂ ਹਾਂ। ਜ਼ਰਾ ਗੌਰ ਕਰਨਾ, ਮੈਂ ਵੱਖਰਾ ਨਹੀਂ ਹਾਂ, ਮੈਂ ਹੀ ਉਹ ਚੇਤਨਾ ਹਾਂ ਜੋ ਸਭ ਵਿੱਚ ਹਾਂ। ਇਹੀ ਅਸਲੀ ਮੁਕਤੀ। ਤਾਂ ਹੀ ਤਾਂ ਕਹਿੰਦੇ ਆ ਕਿ ਜਿਹਨੇ ਬ੍ਰਹਮ ਨੂੰ ਦੇਖ ਲਿਆ, ਉਹਨੇ ਤੇ ਸਾਰਿਆਂ ਵਿੱਚ ਉਸ ਨੂੰ ਦੇਖ ਲਿਆ। इश्क है उससे तो सबसे इश्क कर। ओ भाई, ये इश्क, इसी इश्क का यही तो दस्तूर है, यही असल ਮੁਕਤੀ ਬਾਬਾ ਜੀ। ਕੋਈ ਵਿਸ਼ਵਾਸ ਨਹੀਂ, ਬਸ ਅਨੁਭਵ, ਫੀਲ। ਕੋਈ ਉਡੀਕ ਨਹੀਂ, ਬਸ ਜਾਗ੍ਰਿਤੀ। ਤੇ ਜੇਕਰ ਇਹ ਗੱਲ ਹੁਣ ਤੁਹਾਡੇ ਤੱਕ ਪਹੁੰਚੀ ਹੈ ਨਾ, ਜੇਕਰ ਤੁਸੀਂ ਮਹਿਸੂਸ ਕਰਦੇ ਹੋ ਕਿ ਸੱਚਾਈ ਤੁਹਾਡੇ ਅੰਦਰ ਗੂੰਜ ਰਹੀ ਹੈ, ਤਾਂ ਜ਼ਰਾ ਕਮੈਂਟ ਜ਼ਰੂਰ ਲਿਖਣਾ, ਪ੍ਰੈਜ਼ੈਂਸ ਹੀ ਲਿਖ ਦੇਣਾ। ਕਿਉਂ? ਕਿਉਂਕਿ ਜਦੋਂ ਤੁਸੀਂ ਇਸ ਨੂੰ ਲਿਖਦੇ ਹੋ, ਤੁਸੀਂ ਆਪਣੇ ਅਵਚੇਤਨ ਯਾਨੀ ਕਿ ਸਬਕੌਂਸ਼ੀਅਸ ਮਾਈਂਡ ਨੂੰ ਇੱਕ ਸੰਦੇਸ਼ ਭੇਜਦੇ ਹੋ ਕਿ ਮੈਂ ਇਸ ਸ਼ਕਤੀ ਨੂੰ ਪਛਾਣ ਲਿਆ ਹੈ, ਮੈਂ ਉਸ ਤਾਕਤ ਨੂੰ ਪਛਾਣ ਲਿਆ ਹੈ ਭਾਈ ਕਿ ਜਿਹੜੀ ਮੇਰੇ ਅੰਦਰ ਵਸਦੀ ਹੈ। ਸੋ ਜ਼ਰਾ ਹੁਣ ਗੌਰ ਕਰੋ, ਇੱਕ ਡੂੰਘਾ ਜਿਹਾ ਸਾਹ ਲੈ ਲਓ ਤੇ ਖੁਦ ਨੂੰ ਇੱਕ ਗੱਲ ਕਹੋ ਕਿ ਮੈਂ ਉਹੀ ਹਾਂ ਜਿਸ ਨੂੰ ਮੈਂ ਲੱਭ ਰਿਹਾ ਸੀ। ਜ਼ਰਾ ਗੌਰ ਕਰਨਾ, ਮੈਂ ਉਹੀ ਹਾਂ ਜਿਸ ਨੂੰ ਮੈਂ ਲੱਭ ਰਿਹਾ ਸੀ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ, ਜਗਤ ਨੂੰ ਰਾਹ ਦਿਖਾਉਣ ਵਾਲਿਆਂ ਸਦਾ ਹੀ ਜੈ ਜੈਕਾਰ ਹੈ ਬਾਬਾ ਜੀ। ਖੁਸ਼ ਰਹੋ, ਆਬਾਦ ਰਹੋ।